ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel Prince Hirke Wala ਤੇ Facebook page ਵੀ। ਤੇ ਅੱਜ ਆ ਨਾ ਆਪਾਂ ਸਪਰੇਅ ਕਰੀ ਜਾਂਦੇ ਆ ਹਨਾ, ਬੰਦੇ ਘੱਟ ਹੁੰਦੇ ਆ ਕਿਉਂਕਿ ਆਪਾਂ ਸ਼ੁਰੂ ਵਾਲੀਆਂ ਸਪਰੇਹਾਂ ਜਿਹੜੀਆਂ ਉਹ tractor ਵਿੱਚ ਤੋਰ ਕੇ ਕਰਦੇ ਆ, ਜਿਵੇਂ ਅਸੀਂ ਇਦਾਂ ਕਰੀ ਜਾਂਦੇ ਆ ਹਨਾ, ਮੈਂ ਤੁਹਾਨੂੰ ਦਿਖਾਉਣਾ ਵੀ ਆ। ਤੇ ਇਹਦੇ ਨਾਲ ਕੀ ਹੋ ਜਾਂਦਾ, ਹੁਣ ਜਿਵੇਂ ਅਸੀਂ ਪਹਿਲੇ ਲੋਹ ਚਲਾ ਰੱਖਿਆ, ਸਾਢੇ ਸੱਤ ਸੌ ਲੀਟਰ ਵਾਲਾ ਆਪਣੇ ਕੋਲ ਡਰਮ ਹੈਗਾ। ਤੇ ਮੈਨੂੰ ਇਦਾਂ ਜ਼ਰੂਰ ਦੱਸੋ ਹਨਾ, ਜਿਵੇਂ ਆਪਾਂ tractor ਦਾ ਵਜਨ ਕਾਫੀ ਹੋ ਗਿਆ, ਮੇਰੇ ਹਿਸਾਬ ਨਾਲ tractor tractor ਦਾ ਵਜਨ ਪੱਚੀ ਕੁਆਂਟਲ ਹੋਊਗਾ, ਇਹਦਾ weight ਵੀ ਲਾ ਰੱਖੇ ਹੈਗੇ ਆਪਾਂ। ਤੇ ਸਾਢੇ ਸੱਤ ਸੌ ਲੀਟਰ ਇਹ 'ਚ ਵੀ ਪਾਣੀ ਸੀ ਜਦੋਂ ਆਪਾਂ ਚਲਾਇਆ, ਡੇਢ ਦੋ ਕੁਆਂਟਲ ਦਾ ਇਹ ਆਪ ਵੀ ਹੋਊਗਾ। ਉਸ ਤੋਂ ਬਾਅਦ ਤੇ tractor ਦਾ ਕਿਉਂਕਿ ਬੰਪਰ ਅਲੱਗ ਹੁੰਦਾ ਨਾ, ਕਾਫੀ ਵਜਨ ਹੋ ਗਿਆ, ਤੁਸੀਂ ਐ ਲਾ ਲਓ ਪੈਂਤੀ ਕੁਆਂਟਲ ਦੇ ਨਜ਼ਦੀਕ ਜਿਹੜਾ ਵਜਨ ਹੋ ਜਾਂਦਾ ਹੈਗਾ। ਤੇ ਆਪਾਂ ਵਿੱਚ ਤੋਰੀ ਜਾਂਦੇ ਆ, ਸੌਖਾ ਜ਼ਰੂਰ ਰਹਿੰਦਾ। ਹੁਣ ਜਿਵੇਂ ਆਪਾਂ ਇੱਕ ਗੇੜਾ ਐਂ ਦੇਤਾ ਸੀਗਾ, ਠੀਕ ਆ, ਉੱਥੋਂ ਇੱਕ ਗੇੜੇ ਦੇ ਵਿੱਚ ਆਪਾਂ ਡੇਢ ਕਿੱਲਾ ਕੱਢਤਾ ਆਰਾਮ ਨਾਲ, ਡੇਢ ਦੋ ਕਿੱਲੇ। ਹੁਣ ਦੂਜਾ ਗੇੜਾ ਦੇਈ ਜਾਂਦੇ ਆ, ਦੂਜੇ ਗੇੜੇ ਦੇ ਨਾਲ ਕੀ ਹੋ ਜੂ, ਸਾਰਾ ਨਿਬੜ ਜੂਗਾ। ਆਹੀ ਰਹਿ ਗਿਆ ਇੰਨਾ ਕੁ ਥਾਂ, ਇੱਕ ਇੱਕ ਪੰਜ ਚ ਜਾਈ ਜਾਂਦਾ ਨਾ। ਦੋ ਗੇੜੇ ਆ ਗਏ। ਇੱਕ ਸਪਰੇਅ ਕੱਲ ਕੀਤੀ ਸੀ, ਉਹਦੇ ਗੇੜੇ ਆ ਸੀਗੇ। ਦੇਖੋ ਲੱਦੜਿਆ ਤਾਂ ਜ਼ਰੂਰ ਜਾਂਦਾ ਹਨਾ, ਪਰ ਟੁੱਟਦੇ ਨਹੀਂ ਬੂਟੇ, ਹੋ ਸਕਦਾ ਕਿਤੇ ਕਿਤੇ ਟੁੱਟੇ ਵੀ ਹੋਣ। ਤੇ ਜਦੋਂ ਇੰਨੀ ਲੱਤੜ ਹੋਈ ਜਾਂਦੀ ਹੈ ਬੂਟਿਆਂ ਦੇ ਉੱਤੇ, ਮੈਨੂੰ ਇਹ ਦੱਸੋ ਕਿ ਇਹਦੇ ਗਰੋਥ 'ਚ ਕੋਈ ਫਰਕ ਪਊਗਾ? ਹੁਣ ਜਿਵੇਂ ਗਰੋਥ ਤਾਂ ਜਦੋਂ ਲੱਤੜੀ ਗਈ ਆ, ਦੇਖੋ ਆਹ ਤਾਜ਼ੇ ਤਾਜ਼ੇ ਲੱਤੜੇ ਹੋਏ ਆ, ਜਿਵੇਂ ਇਹ ਥੋੜ੍ਹੇ ਜਿਹੇ ਘੱਟ ਉੱਠੇ ਹੋਏ ਹੈਗੇ, ਕੱਲ੍ਹ ਨੂੰ ਉਹ ਵੀ ਉੱਠ ਖੜਨਗੇ। ਲਗਭਗ ਸਾਰੇ ਲੋਕ ਹੀ ਇਦਾਂ ਕਰਦੇ ਨੇ ਹਨਾ, ਜਦੋਂ ਆਪਾਂ ਵਿੱਚ ਉਹ ਚਲਾਉਣੇ ਹੁੰਦੇ ਆ ਕਿ ਇੱਕ ਭੂੰਡੀਆਂ ਆਉਂਦਾ ਹੁੰਦਾ, ਭੂੰਡੀਆਂ ਚਲਾਉਣੇ ਹੁੰਦੇ ਹੈਗੇ, ਉਹਦੇ ਤਿੱਖੇ ਟਾਇਰ ਹੁੰਦੇ ਨੇ। ਚਲੋ ਆਏ ਆ ਨਾ, ਆਹ ਪੰਜ ਵੀ ਜਾ ਸਕਦਾ ਵਿਚਾਲੇ ਵਿਚਾਲੇ ਇਹ ਤਾਂ, ਪਰ ਸਾਰਾ ਲਾਦੜ ਹੀ ਤੁਰਿਆ ਜਾਂਦਾ। ਦੇਖੋ ਇਹਦੇ ਨਾਲ ਕਿੰਨਾ ਕੁ ਫਰਕ ਪੈਂਦਾ ਹੁੰਦਾ ਗਰੋਥ 'ਚ, ਕਿਉਂਕਿ ਤਜਰਬਾ ਹੁੰਦਾ ਕਈਆਂ ਦਾ, ਕਈ ਇਦਾਂ ਕਰਦੇ ਨਹੀਂ, ਬਾਹਰ ਖੜ੍ਹ ਕੇ ਕਰਦੇ ਹੁੰਦੇ ਨੇ, ਕਈ ਵਿੱਚ ਵੀ ਲਈ ਫਿਰਦੇ ਰਹਿੰਦੇ ਨੇ। ਇਦਾਂ ਮੈਨੂੰ ਦੱਸੋ ਕਰਨੀ ਚਾਹੀਦੀ ਆ ਕਿ ਨਹੀਂ? ਤੇ ਇੱਕ ਤੁਹਾਨੂੰ ਐਂ ਦੱਸੋ ਮੈਨੂੰ ਥੋੜਾ ਥੋੜਾ, ਮੈਨੂੰ ਹੁਣੀ ਦੇਖਿਆ ਜਿਹੜੀ ਆਹ ਲਾਈਨ ਹੈਗੀ, ਇਹ ਤੁਹਾਨੂੰ ਪੀਲੀ ਜੀ ਲੱਗੂਗੀ, ਆਹ ਲਾਈਨ ਤੇ ਆਹ ਲਾਈਨ ਥੋੜੀ ਥੋੜੀ ਪੀਲੀ ਜੀ ਲੱਗਦੀ ਹੈ ਨਾ ਦੇਖਣ ਨੂੰ। ਇਹ ਪਤਾ ਨਹੀਂ ਕਿਵੇਂ ਕੀ ਚੱਕਰ ਹੁੰਦਾ, ਮੇਰੇ ਹਿਸਾਬ ਜ਼ਿਆਦਾ ਡੀਏਪੀ ਵੱਧ ਪਈ ਆਹ ਲਾਈਨ 'ਚ। ਕੁਛ ਨਾ ਸਾਡੇ ਲਾਈਨਾਂ ਇਦਾਂ ਦੀਆਂ ਹੋ ਗਈਆਂ, ਉਹ ਡੀਏਪੀ ਵਾਲਾ ਇਹਨੂੰ ਸਿੱਧਾ ਕਰਦੀ ਇੱਕ ਵਾਰੀ ਆਪਾਂ। ਹੁਣ ਜਿਵੇਂ ਜਿੱਥੇ ਡੀਏਪੀ ਡੁੱਲੀ ਸੀ ਆਪਣੇ ਤੋਂ ਵੱਧ, ਇੱਕ ਜਿਹੜਾ ਪੌਰ ਸੀ ਉਹ ਟੁੱਟ ਗਿਆ ਸੀਗਾ, ਸਪਿਲਟ ਪੈਨ ਜੀ ਟੁੱਟ ਗਈ ਸੀ ਉਹਦੀ। ਮੈਨੂੰ ਲੱਗਦਾ ਨਾ ਆਹ ਜਿੱਥੇ ਪੀਲੀ ਵੱਧ ਆ, ਇਹ ਉਹੀ ਲਾਈਨ ਆ ਗਈ। ਆ ਦੇਖੋ ਅਲੱਗ ਹੀ ਰਹਿੰਦੀ ਆ ਪੀਲੀ। ਤੇ ਮੈਂ ਤੁਹਾਨੂੰ ਲਾਈਨ ਵੀ ਦਿਖਾਉਣਾ ਜੇ ਇਹ 'ਚ ਦਿਖਦੀ ਹੋਈ ਮੈਨੂੰ ਕਿਤੇ।
ਹੈਗੀ ਜ਼ਰੂਰ ਸੀ, ਕਿਉਂਕਿ ਆਹ ਦੇਖੋ ਆਹ ਪੌਰ ਆ ਇੱਥੇ ਟੁੱਟੀ ਸੀ, ਟੁੱਟੀ ਸੀ, ਇੱਥੇ ਮੈਨੂੰ ਲੱਗਦਾ ਟੁੱਟਦੀ ਗਈ ਜਾਂ ਇੱਥੇ ਡੀ ਏ ਪੀ ਪਈ ਨਹੀਂ। ਉਹ ਪੌਰ ਪਤਾ ਨਹੀਂ ਅਗਲੇ ਕਿਆਰੇ 'ਚ ਆ ਮੇਰੇ ਹਿਸਾਬ ਨਾਲ। ਤੁਹਾਨੂੰ ਮੈਂ ਦਿਖਾਉਣਾ ਇੱਕ ਵਾਰੀ। ਉਹ tractor ਟੇਢਾ ਹੋ ਗਿਆ, ਕਰਾਂ ਉਹਨੂੰ ਸਿੱਧਾ ਕਰਿਆ ਮੈਂ, ਬਾਹਲੀ ਟੇਢਾ ਹੋ ਗਿਆ ਸੀ। ਕਹਿ ਇਹਨੂੰ ਸਿੱਧਾ ਕਰ ਦਈਏ, ਮੈਂ ਤਾਂ ਤੁਹਾਨੂੰ ਦਿਖਾਉਣਾ ਫਿਰ ਸਾਰਾ ਸਿਸਟਮ। ਆਹ ਦੇਖੋ ਇੱਥੇ ਨਾ ਡੀ ਏ ਪੀ ਬਾਹਲੀ ਨਜਾਇਜ਼ ਪਈ ਹੋਈ ਆ ਹੌੜਿਆਂ 'ਚ, ਇੱਥੇ ਹੋਈ ਨਹੀਂ, ਪਤਾ ਨਹੀਂ ਕੀ ਚੱਕਰ, ਇੱਥੇ ਹੋਈ ਕਿਉਂ ਨਹੀਂ। ਕਈ ਤਾਂ ਕਹਿੰਦੇ ਹੁੰਦੇ ਡੀ ਏ ਪੀ ਨਾ ਪਵੇ ਤਾਂ ਨਹੀਂ ਹੁੰਦੀ। ਆਹੀ ਔੜੇ ਦੇਖੋ, ਆ ਜਿਹੜਾ ਪੋਰ ਸੀਗਾ, ਜਿਹੜੇ ਇਹਨਾਂ ਪੋਰ ਨਾਲ ਸੀਗਾ ਇੱਕ ਆਹ ਸੀ ਦੇਖੋ, ਆਹ ਹੱਡ ਦੀਂਦਾ ਤੇ ਇਧਰੋਂ ਆਹ ਹੱਡ ਦੀਂਦਾ, ਪਤਾ ਨਹੀਂ ਕੀ ਚੱਕਰ ਆ ਗਿਆ, ਇਹਦਾ ਕੀ ਇਫੈਕਟ ਪੈਂਦਾ ਡੀ ਏ ਪੀ ਜ਼ਿਆਦਾ ਪੈਣ ਨਾਲ, ਜਿਹੜਾ ਹੁੰਦਾ ਨਹੀਂ ਅਗਲਾ ਔੜਾ ਸੀ। ਚੱਕਰ ਪਤਾ ਨਹੀਂ ਕੀ ਹੁੰਦਾ ਹਨਾ, ਕਿੱਥੇ ਡੀ ਏ ਪੀ ਵੱਧ ਪੈ ਜੇ ਉੱਥੇ ਵੀ ਨਹੀਂ ਹੁੰਦੀ, ਜਿੱਥੇ ਘੱਟ ਰਹਿ ਜੇ ਹੁੰਦੀ ਉੱਥੇ ਵੀ ਨਹੀਂ ਹੈਗੀ ਗੀ। ਇਹ ਵੀ ਇੱਕ ਸਹੀ ਮਾਤਰਾ 'ਚ ਦੇਣੀ ਚਾਹੀਦੀ ਆਪਾਂ ਨੂੰ ਰੇ ਹਨਾ, ਜਿੰਨੀ ਵੀ ਪੰਜਾਹ ਕਿੱਲੋ ਹੁੰਦੀ ਹੈਗੀ, ਵੱਧ ਘੱਟ ਪਾਈ ਤਾਂ ਜਾਂਦੇ ਰਹਿਣੇ ਆ। ਪਤਾ ਨਹੀਂ ਇਹ ਬਾਹਰ ਨੂੰ ਇੰਨੀ ਜ਼ਰੂਰਤ ਹੈ ਨਹੀਂ ਸੀ ਪਹਿਲੇ ਹੀ, ਤੇ ਅਸੀਂ ਜ਼ਿਆਦਾ ਪਾਤੀ। ਦੇਖੋ ਹੁਣ ਚੱਕਰ ਕੋਈ ਵੀ ਹੋ ਸਕਦਾ ਹੈਗਾ, ਚੱਕਰ ਦੇ ਸਮਝ ਤੋਂ ਬਾਹਰ ਆ ਸਾਡੇ, ਜੇ ਤੁਹਾਨੂੰ ਪਤਾ ਇਹਦੇ ਬਾਰੇ ਤਾਂ ਜ਼ਰੂਰ ਦੱਸਿਓ। ਤੇ ਇਹੀ ਸੀ ਆਪਣਾ ਇੱਕ ਨਿੱਕਾ ਜਿਹਾ ਵਲੌਗ ਹੈ, ਜੇ ਵਧੀਆ ਲੱਗਿਆ ਤਾਂ ਜ਼ਰੂਰ ਦੱਸਿਓ ਤੇ ਇਹਨੂੰ ਫਾਇਦੇ ਤੇ ਨੁਕਸਾਨ ਦੱਸਿਓ। ਬਾਕੀ ਡੀ ਏ ਪੀ ਵਾਲਾ ਦੱਸਿਓ ਯਾਰ, ਸਾਡੇ ਇੱਕ ਜਗ੍ਹਾ ਤੇ ਨਹੀਂ ਬਾਹਲੇ ਜਗ੍ਹਾ ਤੇ ਇਹ ਚੀਜ਼ ਹੋ ਚੁੱਕੀ ਹੈ ਸਾਡੇ ਨਾਲੋਂ। ਉਹ tractor ਫੇਰ ਉਧਰ ਟੱਪ ਜਾਂਦਾ, ਇਹਦਾ ਪਤਾ ਨਹੀਂ ਕੀ ਚੱਕਰ ਆ, ਸਟੀਅਰਿੰਗ ਰੈਲੇ ਬਥੇਰੇ ਆ ਜਾਂਦੇ ਨੇ, ਮੁੜ ਕੇ ਤੰਗ ਕਰਦੇ ਨੇ ਇਹ। ਇੱਧਰ ਵਗ ਗਿਆ ਉੱਧਰ ਵਗ ਗਿਆ, ਹੀ ਖੇਡੀ ਜਾਂਦਾ। ਪਿੱਛੇ ਦੇਖੋ ਕੀ ਆਇਆ।